ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤਾਂ ਦੇਖੋ ਤਸਵੀਰਾਂ, ਪੰਜਾਬ ਪੁਲਿਸ ਦੇ ਡੀਜੀਪੀ ਨੇ ਗੌਰਵ ਯਾਦਵ। ਤਾਂ ਕੜਾਹ ਪ੍ਰਸ਼ਾਦ ਜਿਹੜਾ ਉਹ ਗ੍ਰਹਿਣ ਕੀਤਾ ਜਾ ਰਿਹਾ ਹੈ, ਦੇਖ ਸਕਦੇ ਹੋ। ਤਾਂ ਗੌਰਵ ਯਾਦਵ ਜਿਹੜੇ ਨੇ ਡੀਜੀ ਪੰਜਾਬ ਦੇ, ਉਹ ਇਸ ਵੇਲੇ ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚੇ ਨੇ ਸ਼ਹੀਦਾਂ ਨੂੰ ਨਮਨ ਕਰਨ ਦੇ ਲਈ। ਪੰਜਾਬ ਪੁਲਿਸ ਦੇ ਮੁਖੀ ਨੇ ਡੀਜੀਪੀ ਗੌਰਵ ਯਾਦਵ, ਇਸ ਵੇਲੇ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਸਿੱਧੀਆਂ ਤਸਵੀਰਾਂ ਨੇ। ਗੁਲਸ਼ਨ, ਤਸਵੀਰਾਂ ਦਿਖਾਓ। ਹਾਂ, ਤਾਂ ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਤਸਵੀਰਾਂ 'ਚ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਸ਼ਹੀਦਾਂ ਦੀ ਧਰਤੀ ਨਤਮਸਤਕ ਹੋਏ ਨੇ।
ਆਜੋ ਭੁੱਲਰ ਸਾਹਿਬ, ਆਜੋ।
ਰਾਮ ਰਾਮ ਨਾਲ ਕੋਈ ਗੱਲ ਕੋਈ ਗੱਲ ਨਹੀਂ, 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 ਕੋਈ ਗੱਲ ਨਹੀਂ।
ਅੱਜ ਮੈਂ ਇੱਥੇ ਸ਼ਹੀਦੀ ਜੋੜ ਮੇਲੇ ਤੇ ਮੈਂ ਮੱਥਾ ਟੇਕ ਕੇ ਜਿਹੜਾ ਤੇ ਨਾਲੇ ਸਿਕਿਉਰਿਟੀ ਅਰੇਂਜਮੈਂਟਸ ਦਾ ਰਿਵਿਊ ਕੀਤਾ ਸੀਗਾ, ਤੇ ਅਸੀਂ ਟ੍ਰੈਫਿਕ ਤੇ ਸਿਕਿਉਰਿਟੀ ਦਾ ਪ੍ਰਬੰਧ ਇਸ ਤਰੀਕੇ ਨਾਲ ਕੀਤਾ ਹੈ ਤਾਂ ਕਿ ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਪੁਲਿਸ ਇੱਕ ਫਰੈਂਡ ਦੇ ਤੌਰ ਤੇ ਲੋਕਾਂ ਨੂੰ ਫੈਸਿਲਿਟੇਟ ਕਰਾਵੇ ਜੀ।
ਸਰ, ਇੱਥੇ ਕਿੰਨੀ ਕੁ ਫੋਰਸ ਜਿਹੜੇ ਡਿਪਲੋਏ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਅਰੇਂਜਮੈਂਟਸ ਜਿਹੜੇ ਨੇ ਕੀਤੇ ਗਏ ਨੇ?
ਇੱਥੇ ਤਕਰੀਬਨ ਦੋ ਹਜ਼ਾਰ ਚਾਰ ਹਜ਼ਾਰ ਦੀ ਫੋਰਸ ਡਿਪਲੋਏ ਕੀਤੀ ਗਈ ਹੈ ਤੇ ਡੀਆਈਜੀ ਸਾਹਿਬ ਦੀ ਕਮਾਂਡ ਹੇਠ ਡੇ ਐਂਡ ਨਾਈਟ ਸ਼ਿਫਟਾਂ ਬਣਾ ਕੇ ਅਸੀਂ ਵਨ ਵੇ ਵੀ ਟ੍ਰੈਫਿਕ ਕੀਤੀ ਹੈ।
ਚਾਰ ਹਜ਼ਾਰ
ਅਸੀਂ ਡਿਫਰੈਂਟ ਸੈਕਟਰਸ ਬਣਾ ਕੇ ਸੀਸੀਟੀਵੀ ਕਵਰੇਜ ਦੇ ਥਰੂ ਤਾਂ ਕਿ ਚੱਪੇ ਚੱਪੇ ਤੇ ਨਿਗਰਾਨੀ ਰੱਖੀ ਜਾ ਰਹੀ ਹੈ।
ਇੱਕ ਸਰ, ਖਾਸ ਤੌਰ ਤੇ ਇਨੀ ਦਿਨੀ ਨਾ ਵੀਆਈਪੀਜ਼ ਦੇ ਕਾਫੀ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਇੱਥੇ। ਲੋਕ ਇਹ ਚੀਜ਼ ਕਹਿੰਦੇ ਆ ਕਿ ਵੀਆਈਪੀਜ਼ ਦੇ ਲਈ ਜਦੋਂ ਤੁਹਾਡਾ ਰੂਟ ਪਲਾਨ ਲੱਗਦਾ ਹੈ, ਉਸ ਮੌਕੇ ਤੇ ਲੋਕਾਂ ਨੂੰ, ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ। ਉਹ ਕਹਿੰਦੇ ਵੀ ਕੋਈ ਇੱਕ ਦਿਨ ਨਿਰਧਾਰਤ ਕੀਤਾ ਜਾਵੇ, ਉਸ ਮੌਕੇ ਤੇ ਵੀਆਈਪੀ ਆ ਕੇ ਇੱਥੇ ਮੱਥਾ ਟੇਕ ਸਕਣ।
ਨਹੀਂ, ਅਸੀਂ ਤੇ ਬਹੁਤ ਇਸ ਵਾਰੀ ਪਲੈਨਿੰਗ ਕੀਤੀ ਹੈ ਕਿ ਵੀਆਈਪੀਜ਼ ਕਰਕੇ ਸੰਗਤ ਨੂੰ ਦਿੱਕਤ ਨਾ ਆਵੇ ਤੇ ਉਹਨਾਂ ਦੀ ਇੱਕ ਸੈਗਰੀਗੇਸ਼ਨ ਕੀਤੀ ਹੈਗੀ ਕਿ ਡਿਫਰੈਂਟ ਰੂਟ ਤੋਂ ਲੈ ਕੇ ਆਇਆ ਜਾਵੇ ਤਾਂ ਕਿ ਅਸੀਂ ਸਾਡੇ ਵੱਲੋਂ ਆਮ ਸੰਗਤ ਨੂੰ ਫੈਸਿਲਿਟੇਟ, ਸਾਡਾ ਇਨਫੈਕਟ ਮੇਨ ਜਿਹੜੇ ਸਾਡਾ ਸਾਡਾ ਡਿਊਟੀ ਇੱਥੇ ਇਸ ਗੱਲ ਦੀ ਹੈ ਕਿ ਆਮ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਨਤਮਸਤਕ ਹੋਣ ਦੇ।
ਸ਼ਹਾਦਤ ਨੂੰ ਲੈ ਕੇ ਕੀ ਕਹੋਗੇ?
ਨਤਮਸਤਕ ਹੋਏ ਹੋ ਅੱਜ ਇਸ ਧਰਤੀ ਦੇ, ਜੋ ਜੋ ਕੁਝ ਇਸ ਧਰਤੀ ਦਾ ਘਟਨਾਕ੍ਰਮ ਵਾਪਰਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਇਤਿਹਾਸ ਦੇ ਵਿੱਚ ਬਹੁਤ ਵੱਡੀ ਜਗ੍ਹਾ ਆ, ਸਭ ਤੋਂ ਮਹਿੰਗੀ ਥਾਂ ਵੀ ਇੱਥੇ ਵੀ ਕੀ ਹੈ ਹੁਣ ਤੱਕ?
ਨਹੀਂ, ਮੈਂ ਹਰ ਸਾਲ ਆਂਦਾ ਜੀ, ਮੈਂ ਨਤਮਸਤਕ ਹੁੰਦਾ ਤੇ ਮੈਂ ਜਿਹੜੀ ਜਿਹੜੀ ਸ਼ਹਾਦਤ ਜਿਹੜੀ ਸਾਹਿਬਜ਼ਾਦਿਆਂ ਨੇ ਦਿੱਤੀ ਹੈਗੀ ਉਸ ਨਤਮਸਤਕ।
ਪੁਲਿਸ ਡਿਊਟੀ ਦੇ ਨਾਲ ਨਾਲ ਡੀਜੀ ਸਾਹਿਬ ਸੇਵਾ ਵੀ ਨਿਭਾ ਰਹੀ ਹੈ।
ਸਾਡੀ ਕੋਸ਼ਿਸ਼ ਹੈ, ਸਾਡੇ ਐਸਐਸਪੀ ਸਾਹਿਬ ਨੇ ਇੱਥੇ ਕਈ ਇਨੋਵੇਸ਼ਨਸ ਕਰਕੇ, ਜਿਵੇਂ ਮੈਂ ਪਹਿਲੇ ਵੀ ਗੱਲ ਕਹੀ ਸੀ ਕਿ ਇੱਕ ਦੋਸਤ ਦੇ ਤੌਰ ਤੇ ਕਿ ਪੁਲਿਸ ਲੋਕਾਂ ਨੂੰ ਇੱਕ ਫਰੈਂਡਲੀ ਤਰੀਕੇ ਨਾਲ ਗਾਈਡ ਕਰੇ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਇੱਥੇ ਪੇਸ਼ ਨਾ ਆਵੇ।
ਮਰਿਆਦਾ ਦਾ ਧਿਆਨ ਰੱਖਿਆ ਜਾਂਦਾ ਖਾਸ?
ਪੂਰਾ ਪੂਰਾ ਧਿਆਨ ਰੱਖਿਆ ਜਾਂਦਾ ਜੀ।
Thank you sir. D G P Gaurav Yadav ਜਿਹੜੇ ਨੇ ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ। ਹਰ ਇੱਕ ਸਵਾਲ ਦਾ ਜਿਹੜਾ ਜਵਾਬ ਦਿੱਤਾ ਗਿਆ, ਤਾਂ ਡੀਜੀ ਗੌਰਵ ਯਾਦਵ ਜਿਹੜੇ ਨੇ ਇੱਥੋਂ ਜਾਂਦੇ ਹੋਏ ਨਜ਼ਰ ਆਏ ਨੇ। ਬਿਲਕੁਲ ਤਸਵੀਰਾਂ ਦੇ ਵਿੱਚ ਵੀਆਈਪੀ ਮੂਵਮੈਂਟ ਨੂੰ ਲੈ ਕੇ ਸਵਾਲ ਕੀਤਾ ਗਿਆ ਕਿ ਸੰਗਤ ਜਿਹੜੀ ਹੈ ਉਹ ਉਸ ਨੂੰ ਦਿੱਕਤ ਹੁੰਦੀ ਹੈ, ਤਾਂ ਤਮਾਮ ਉਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ ਪੰਜਾਬ ਪੁਲਿਸ ਇੱਕ ਦੋਸਤ ਦਾ ਰੋਲ ਅਦਾ ਕਰ ਰਹੀ ਹੈ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੁੰਦੀ ਹੈ। ਪਰ ਉਸ ਤੋਂ ਬਾਅਦ ਦੇਖਿਆ ਜਾਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਹਰ ਸਾਲ ਇੱਥੇ ਜਿਹੜਾ ਨਤਮਸਤਕ ਹੋਣ ਦੇ ਲਈ ਆਉਂਦਾ ਹਾਂ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਨੂੰ ਨਮਨ ਕਰਕੇ ਜਾ ਰਹੇ ਨੇ। ਕੈਮਰਾ ਪਰਸਨ ਗੁਲਸ਼ਨ, ਗਗਨ ਸ਼ੁਕਲਾ, Daily Post Punjabi. ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਤੁਹਾਨੂੰ, ਡੀਜੀਪੀ ਗੌਰਵ ਯਾਦਵ ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਡੀਜੀਪੀ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ ਸਰ? ਦੀਆਂ ਤਸਵੀਰਾਂ ਨੇ, ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਖਾਸ ਤੌਰ ਤੇ ਪਹੁੰਚੇ ਨੇ। ਤਾਂ Daily Post Punjabi ਤੇ ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਨਤਮਸਤਕ ਹੋਣ ਦੇ ਲਈ ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤਾਂ ਦੇਖੋ ਤਸਵੀਰਾਂ, ਪੰਜਾਬ ਪੁਲਿਸ ਦੇ ਡੀਜੀਪੀ ਨੇ ਗੌਰਵ ਯਾਦਵ। ਤਾਂ ਕੜਾਹ ਪ੍ਰਸ਼ਾਦ ਜਿਹੜਾ ਉਹ ਗ੍ਰਹਿਣ ਕੀਤਾ ਜਾ ਰਿਹਾ ਹੈ, ਦੇਖ ਸਕਦੇ ਹੋ। ਤਾਂ ਗੌਰਵ ਯਾਦਵ ਜਿਹੜੇ ਨੇ ਡੀਜੀ ਪੰਜਾਬ ਦੇ, ਉਹ ਇਸ ਵੇਲੇ ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚੇ ਨੇ ਸ਼ਹੀਦਾਂ ਨੂੰ ਨਮਨ ਕਰਨ ਦੇ ਲਈ। ਪੰਜਾਬ ਪੁਲਿਸ ਦੇ ਮੁਖੀ ਨੇ ਡੀਜੀਪੀ ਗੌਰਵ ਯਾਦਵ, ਇਸ ਵੇਲੇ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਸਿੱਧੀਆਂ ਤਸਵੀਰਾਂ ਨੇ। ਗੁਲਸ਼ਨ, ਤਸਵੀਰਾਂ ਦਿਖਾਓ। ਹਾਂ, ਤਾਂ ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਤਸਵੀਰਾਂ 'ਚ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਸ਼ਹੀਦਾਂ ਦੀ ਧਰਤੀ ਨਤਮਸਤਕ ਹੋਏ ਨੇ।
ਆਜੋ ਪੁਲਿਸ ਸਾਹਿਬ, ਆਜੋ।
ਰਾਮ ਰਾਮ ਰਾਮ, ਕੋਈ ਗੱਲ ਕੋਈ ਗੱਲ ਨਹੀਂ, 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 ਕੋਈ ਗੱਲ ਨਹੀਂ।
ਆਰਾਮ ਨਾਲ ਭਾਜੀ।
ਹਾਂਜੀ।
ਅੱਜ ਮੈਂ ਇੱਥੇ ਸ਼ਹੀਦੀ ਜੋੜ ਮੇਲੇ ਤੇ ਮੈਂ ਮੱਥਾ ਟੇਕ ਕੇ ਜਿਹੜਾ ਤੇ ਨਾਲੇ ਸਿਕਿਉਰਿਟੀ ਅਰੇਂਜਮੈਂਟਸ ਦਾ ਰਿਵਿਊ ਕੀਤਾ ਸੀਗਾ, ਤੇ ਅਸੀਂ ਟ੍ਰੈਫਿਕ ਤੇ ਸਿਕਿਉਰਿਟੀ ਦਾ ਪ੍ਰਬੰਧ ਇਸ ਤਰੀਕੇ ਨਾਲ ਕੀਤਾ ਤਾਂ ਕਿ ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਪੁਲਿਸ ਇੱਕ ਫਰੈਂਡ ਦੇ ਤੌਰ ਤੇ ਲੋਕਾਂ ਨੂੰ ਫੈਸਿਲਿਟੇਟ ਕਰਾਵੇ ਜੀ।
ਸਰ, ਇੱਥੇ ਕਿੰਨੀ ਕੁ ਫੋਰਸ ਜਿਹੜੇ ਡਿਪਲੋਏ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਅਰੇਂਜਮੈਂਟਸ ਜਿਹੜੇ ਨੇ ਕੀਤੇ ਗਏ ਨੇ?
ਇੱਥੇ ਤਕਰੀਬਨ ਦੋ ਹਜ਼ਾਰ ਪੁਲਿਸ ਚਾਰ ਹਜ਼ਾਰ ਦੀ ਫੋਰਸ ਡਿਪਲੋਏ ਕੀਤੀ ਗਈ ਹੈ ਤੇ ਡੀਆਈਜੀ ਸਾਹਿਬ ਦੀ ਕਮਾਂਡ ਹੇਠ ਡੇ ਐਂਡ ਨਾਈਟ ਸ਼ਿਫਟਾਂ ਬਣਾ ਕੇ ਅਸੀਂ ਵਨ ਵੇ ਵੀ ਟ੍ਰੈਫਿਕ ਕੀਤੀ ਹੈ।
ਚਾਰ ਹਜ਼ਾਰ
ਅਸੀਂ ਡਿਫਰੈਂਟ ਸੈਕਟਰਸ ਬਣਾ ਕੇ ਸੀਸੀਟੀਵੀ ਕਵਰੇਜ ਦੇ ਥਰੂ, ਤਾਂ ਕਿ ਚੱਪੇ ਚੱਪੇ ਤੇ ਨਿਗਰਾਨੀ ਰੱਖੀ ਜਾ ਰਹੀ ਹੈ।
ਇੱਕ ਸਰ, ਖਾਸ ਤੌਰ ਤੇ ਇਨੀ ਦਿਨੀ ਨਾ ਵੀਆਈਪੀਜ਼ ਦੇ ਕਾਫੀ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਇੱਥੇ। ਲੋਕ ਇਹ ਚੀਜ਼ ਕਹਿੰਦੇ ਆ ਕਿ ਵੀਆਈਪੀਜ਼ ਦੇ ਲਈ ਜਦੋਂ ਤੁਹਾਡਾ ਰੂਟ ਪਲਾਨ ਲੱਗਦਾ ਹੈ, ਉਸ ਮੌਕੇ ਤੇ ਲੋਕਾਂ ਨੂੰ, ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ। ਉਹ ਕਹਿੰਦੇ ਵੀ ਕੋਈ ਇੱਕ ਦਿਨ ਨਿਰਧਾਰਤ ਕੀਤਾ ਜਾਵੇ, ਉਸ ਮੌਕੇ ਤੇ ਵੀਆਈਪੀ ਆ ਕੇ ਇੱਥੇ ਮੱਥਾ ਟੇਕ ਸਕਣ।
ਨਹੀਂ, ਅਸੀਂ ਤੇ ਬਹੁਤ ਇਸ ਵਾਰੀ ਪਲੈਨਿੰਗ ਕੀਤੀ ਹੈ ਕਿ ਵੀਆਈਪੀਜ਼ ਕਰਕੇ ਸੰਗਤ ਨੂੰ ਦਿੱਕਤ ਨਾ ਆਵੇ ਤੇ ਉਹਨਾਂ ਦੀ ਇੱਕ ਸੈਗਰੀਗੇਸ਼ਨ ਕੀਤੀ ਹੈਗੀ ਕਿ ਡਿਫਰੈਂਟ ਰੂਟ ਤੋਂ ਲੈ ਕੇ ਆਇਆ ਜਾਵੇ, ਤਾਂ ਕਿ ਅਸੀਂ ਸਾਡੇ ਵੱਲੋਂ ਆਮ ਸੰਗਤ ਨੂੰ ਫੈਸਿਲਿਟੇਟ, ਸਾਡਾ ਇਨਫੈਕਟ ਮੇਨ ਜਿਹੜੇ ਅ, ਸਾਡਾ ਸਾਡਾ ਡਿਊਟੀ ਇੱਥੇ ਇਸ ਗੱਲ ਦੀ ਹੈ ਕਿ ਆਮ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਨਤਮਸਤਕ ਹੋਣ ਵੇਲੇ।
ਸਰ, ਤੁਸੀਂ ਖੁਦ ਨਤਮਸਤਕ ਹੋਏ ਹੋ ਅੱਜ ਇਸ ਧਰਤੀ ਦੇ, ਜੋ ਜੋ ਕੁਛ ਇਸ ਧਰਤੀ ਦਾ ਘਟਨਾਕ੍ਰਮ ਵਾਪਰਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਤੇ ਸ਼ਹਾਦਤ ਨੂੰ ਲੈ ਕੇ ਕੀ ਕਹੋਗੇ? ਹੂੰ
ਇਤਿਹਾਸ ਦੇ ਵਿੱਚ ਬਹੁਤ ਵੱਡੀ ਜਗ੍ਹਾ ਆ, ਸਭ ਤੋਂ ਮਹਿੰਗੀ ਥਾਂ ਵੀ ਇੱਥੇ ਹੀ ਵਿਕੀ ਹੈ ਹੁਣ ਤੱਕ।
ਨਹੀਂ, ਮੈਂ ਹਰ ਸਾਲ ਆਂਦਾ ਜੀ, ਮੈਂ ਨਤ- ਨਤਮਸਤਕ ਹੁੰਦਾ ਤੇ ਮੈਂ ਜਿਹੜੀ ਅ, ਜਿਹੜੀ ਸ਼ਹਾਦਤ ਜਿਹੜੀ ਸਾਹਿਬਜ਼ਾਦਿਆਂ ਨੇ ਦਿੱਤੀ ਹੈਗੀ ਉਸ ਨਤਮਸਤਕ।
ਠੀਕ।
ਪੁਲਿਸ ਡਿਊਟੀ ਦੇ ਨਾਲ ਨਾਲ ਡੀਜੀ ਸਾਹਿਬ ਸੇਵਾ ਵੀ ਨਿਭਾ ਰਹੀ ਹੈ।
ਅ, ਸਾਡੀ ਕੋਸ਼ਿਸ਼ ਹੈ, ਸਾਡੇ ਐਸਐਸਪੀ ਸਾਹਿਬ ਨੇ ਇੱਥੇ ਕਈ ਇਨੋਵੇਸ਼ਨਸ ਕਰਕੇ, ਜਿਵੇਂ ਮੈਂ ਪਹਿਲੇ ਵੀ ਗੱਲ ਕਹੀ ਸੀ ਕਿ ਇੱਕ ਦੋਸਤ ਦੇ ਤੌਰ ਤੇ ਕਿ ਪੁਲਿਸ ਲੋਕਾਂ ਨੂੰ ਇੱਕ ਫਰੈਂਡਲੀ ਤਰੀਕੇ ਨਾਲ ਗਾਈਡ ਕਰੇ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਇੱਥੇ ਪੇਸ਼ ਨਾ ਆਵੇ।
ਡੀ ਸਾਹਿਬ, ਮਰਿਆਦਾ ਦਾ ਧਿਆਨ ਰੱਖਿਆ ਜਾਂਦਾ ਖਾਸ ਤੌਰ
ਪੂਰਾ ਪੂਰਾ ਧਿਆਨ ਰੱਖਿਆ ਜਾਂਦਾ ਜੀ।
ਠੀਕ, thank you sir, thank you.
D G P Gaurav Yadav ਜਿਹੜੇ ਨੇ ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ। ਹਰ ਇੱਕ ਸਵਾਲ ਦਾ ਜਿਹੜਾ ਜਵਾਬ ਦਿੱਤਾ ਗਿਆ। ਤਾਂ ਡੀਜੀ ਗੌਰਵ ਯਾਦਵ ਜਿਹੜੇ ਨੇ ਇੱਥੋਂ ਜਾਂਦੇ ਹੋਏ ਨਜ਼ਰ ਆਏ ਨੇ। ਬਿਲਕੁਲ ਤਸਵੀਰਾਂ ਦੇ ਵਿੱਚ ਵੀਆਈਪੀ ਮੂਵਮੈਂਟ ਨੂੰ ਲੈ ਕੇ ਸਵਾਲ ਕੀਤਾ ਗਿਆ ਕਿ ਸੰਗਤ ਜਿਹੜੀ ਹੈ ਉਹ ਉਸ ਨੂੰ ਦਿੱਕਤ ਹੁੰਦੀ ਹੈ, ਤਾਂ ਤਮਾਮ ਉਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ ਪੰਜਾਬ ਪੁਲਿਸ ਇੱਕ ਦੋਸਤ ਦਾ ਰੋਲ ਅਦਾ ਕਰ ਰਹੀ ਹੈ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੁੰਦੀ ਹੈ। ਪਰ ਉਸ ਤੋਂ ਬਾਅਦ ਦੇਖਿਆ ਜਾਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਹਰ ਸਾਲ ਇੱਥੇ ਜਿਹੜਾ ਨਤਮਸਤਕ ਹੋਣ ਦੇ ਲਈ ਆਉਂਦਾ ਹਾਂ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਨੂੰ ਨਮਨ ਕਰਕੇ ਜਾ ਰਹੇ ਨੇ। ਕੈਮਰਾ ਪਰਸਨ ਗੁਲਸ਼ਨ ਗਗਨ ਸ਼ੁਕਲਾ, Daily Post Punjabi. ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਤੁਹਾਨੂੰ, ਡੀਜੀਪੀ ਗੌਰਵ ਯਾਦਵ ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਡੀਜੀਪੀ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ ਸਰ? ਦੀਆਂ ਤਸਵੀਰਾਂ ਨੇ, ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਖਾਸ ਤੌਰ ਤੇ ਪਹੁੰਚੇ ਨੇ। ਤਾਂ Daily Post Punjabi ਤੇ ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਨਤਮਸਤਕ ਹੋਣ ਦੇ ਲਈ ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤਾਂ ਦੇਖੋ ਤਸਵੀਰਾਂ, ਪੰਜਾਬ ਪੁਲਿਸ ਦੇ ਡੀਜੀਪੀ ਨੇ ਗੌਰਵ ਯਾਦਵ। ਤਾਂ ਕੜਾਹ ਪ੍ਰਸ਼ਾਦ ਜਿਹੜਾ ਉਹ ਗ੍ਰਹਿਣ ਕੀਤਾ ਜਾ ਰਿਹਾ ਹੈ, ਦੇਖ ਸਕਦੇ ਹੋ। ਤਾਂ ਗੌਰਵ ਯਾਦਵ ਜਿਹੜੇ ਨੇ ਡੀਜੀ ਪੰਜਾਬ ਦੇ, ਉਹ ਇਸ ਵੇਲੇ ਮੌਜੂਦ ਨੇ।
ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚੇ ਨੇ ਸ਼ਹੀਦਾਂ ਨੂੰ ਨਮਨ ਕਰਨ ਦੇ ਲਈ। ਪੰਜਾਬ ਪੁਲਿਸ ਦੇ ਮੁਖੀ ਨੇ ਡੀਜੀਪੀ ਗੌਰਵ ਯਾਦਵ, ਇਸ ਵੇਲੇ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਸਿੱਧੀਆਂ ਤਸਵੀਰਾਂ ਨੇ, ਗੁਲਸ਼ਨ, ਤਸਵੀਰਾਂ ਦਿਖਾਓ। ਹਾਂ,
ਸਰ।
ਤਾਂ ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਤਸਵੀਰਾਂ 'ਚ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਸ਼ਹੀਦਾਂ ਦੀ ਧਰਤੀ ਨਤਮਸਤਕ ਹੋਏ ਨੇ।
ਆ ਜਾਓ ਪੁਲਿਸ ਸਾਹਿਬ, ਆ ਜਾਓ।
ਰਾਮ ਰਾਮ ਰਾਮ, ਕੋਈ ਗੱਲ ਕੋਈ ਗੱਲ ਨਹੀਂ, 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 ਕੋਈ ਗੱਲ ਨਹੀਂ।
ਆਰਾਮ ਨਾਲ ਭਾਜੀ।
ਹਾਂਜੀ।
ਇਸ ਧਰਤੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਇੱਥੇ ਸ਼ਹੀਦੀ ਜੋੜ ਮੇਲੇ ਤੇ ਮੈਂ ਮੱਥਾ ਟੇਕ ਕੇ ਜਿਹੜਾ ਤੇ ਨਾਲੇ ਸਿਕਿਉਰਿਟੀ ਅਰੇਂਜਮੈਂਟਸ ਦਾ ਰਿਵਿਊ ਕੀਤਾ ਸੀਗਾ, ਤੇ ਅਸੀਂ ਟ੍ਰੈਫਿਕ ਤੇ ਸਿਕਿਉਰਿਟੀ ਦਾ ਪ੍ਰਬੰਧ ਇਸ ਤਰੀਕੇ ਨਾਲ ਕੀਤਾ ਹੈ ਤਾਂ ਕਿ ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਪੁਲਿਸ ਇੱਕ ਫਰੈਂਡ ਦੇ ਤੌਰ ਤੇ ਲੋਕਾਂ ਨੂੰ ਫੈਸਿਲਿਟੇਟ ਕਰਾਵੇ ਜੀ।
ਸਰ, ਇੱਥੇ ਕਿੰਨੀ ਕੁ ਫੋਰਸ ਜਿਹੜੇ ਡਿਪਲੋਏ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਅਰੇਂਜਮੈਂਟਸ ਜਿਹੜੇ ਨੇ ਕੀਤੇ ਗਏ ਨੇ?
ਇੱਥੇ ਤਕਰੀਬਨ ਦੋ ਹਜ਼ਾਰ ਪੁਲਿਸ ਚਾਰ ਹਜ਼ਾਰ ਦੀ ਫੋਰਸ ਡਿਪਲੋਏ ਕੀਤੀ ਗਈ ਹੈ ਤੇ ਡੀਆਈਜੀ ਸਾਹਿਬ ਦੀ ਕਮਾਂਡ ਹੇਠ ਇਹ ਡੇ ਐਂਡ ਨਾਈਟ ਸ਼ਿਫਟਾਂ ਬਣਾ ਕੇ ਅਸੀਂ ਵਨ ਵੇ ਵੀ ਟ੍ਰੈਫਿਕ ਕੀਤੀ ਹੈ।
ਚਾਰ ਹਜ਼ਾਰ
ਅਸੀਂ ਡਿਫਰੈਂਟ ਸੈਕਟਰਸ ਬਣਾ ਕੇ ਸੀਸੀਟੀਵੀ ਕਵਰੇਜ ਦੇ ਥਰੂ ਤਾਂ ਕਿ ਚੱਪੇ ਚੱਪੇ ਤੇ ਨਿਗਰਾਨੀ ਰੱਖੀ ਜਾ ਰਹੀ ਹੈ।
ਇੱਕ ਸਰ, ਖਾਸ ਤੌਰ ਤੇ ਇਨੀ ਦਿਨੀ ਨਾ ਵੀਆਈਪੀਜ਼ ਦੇ ਕਾਫੀ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਇੱਥੇ। ਲੋਕ ਇਹ ਚੀਜ਼ ਕਹਿੰਦੇ ਆ ਕਿ ਵੀਆਈਪੀਜ਼ ਦੇ ਲਈ ਜਦੋਂ ਤੁਹਾਡਾ ਰੂਟ ਪਲਾਨ ਲੱਗਦਾ ਹੈ, ਉਸ ਮੌਕੇ ਤੇ ਲੋਕਾਂ ਨੂੰ, ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ। ਉਹ ਕਹਿੰਦੇ ਵੀ ਕੋਈ ਇੱਕ ਦਿਨ ਨਿਰਧਾਰਤ ਕੀਤਾ ਜਾਵੇ, ਉਸ ਮੌਕੇ ਤੇ ਵੀਆਈਪੀ ਆ ਕੇ ਇੱਥੇ ਮੱਥਾ ਟੇਕ ਸਕਣ।
ਨਹੀਂ, ਅਸੀਂ ਤੇ ਬਹੁਤ ਇਸ ਵਾਰੀ ਪਲੈਨਿੰਗ ਕੀਤੀ ਹੈ ਕਿ ਵੀਆਈਪੀਜ਼ ਕਰਕੇ ਸੰਗਤ ਨੂੰ ਦਿੱਕਤ ਨਾ ਆਵੇ ਤੇ ਉਹਨਾਂ ਦੀ ਇੱਕ ਸੈਗਰੀਗੇਸ਼ਨ ਕੀਤੀ ਹੈਗੀ ਕਿ ਡਿਫਰੈਂਟ ਰੂਟ ਤੋਂ ਲੈ ਕੇ ਆਇਆ ਜਾਵੇ ਤਾਂ ਕਿ ਅਸੀਂ ਸਾਡੇ ਵੱਲੋਂ ਆਮ ਸੰਗਤ ਨੂੰ ਫੈਸਿਲਿਟੇਟ, ਸਾਡਾ ਇਨਫੈਕਟ ਮੇਨ ਜਿਹੜੇ ਸਾਡਾ ਸਾਡਾ ਡਿਊਟੀ ਇੱਥੇ ਇਸ ਗੱਲ ਦੀ ਹੈ ਕਿ ਆਮ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਨਤਮਸਤਕ ਹੋਣ ਵੇਲੇ।
ਸਰ, ਤੁਸੀਂ ਖੁਦ ਨਤਮਸਤਕ ਹੋਏ ਹੋ ਅੱਜ ਇਸ ਧਰਤੀ ਦੇ, ਜੋ ਜੋ ਕੁਛ ਇਸ ਧਰਤੀ ਦਾ ਘਟਨਾਕ੍ਰਮ ਵਾਪਰਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੇ ਸ਼ਹਾਦਤ ਨੂੰ ਲੈ ਕੇ ਕੀ ਕਹੋਗੇ? ਹੂੰ
ਇਤਿਹਾਸ ਦੇ ਵਿੱਚ ਬਹੁਤ ਵੱਡੀ ਜਗ੍ਹਾ ਆ, ਸਭ ਤੋਂ ਮਹਿੰਗੀ ਥਾਂ ਵੀ ਇੱਥੇ ਹੀ ਵਿਕੀ ਹੈ ਹੁਣ ਤੱਕ।
ਨਹੀਂ, ਮੈਂ ਹਰ ਸਾਲ ਆਂਦਾ ਜੀ, ਮੈਂ ਨਤ- ਨਤਮਸਤਕ ਹੁੰਦਾ ਤੇ ਮੈਂ ਜਿਹੜੀ ਅ, ਜਿਹੜੀ ਸ਼ਹਾਦਤ ਜਿਹੜੀ ਸਾਹਿਬਜ਼ਾਦਿਆਂ ਨੇ ਦਿੱਤੀ ਹੈਗੀ ਤੇ ਉਸ ਨਤਮਸਤਕ।
ਠੀਕ
ਪੁਲਿਸ ਡਿਊਟੀ ਦੇ ਨਾਲ ਨਾਲ ਡੀਜੀ ਸਾਹਿਬ ਸੇਵਾ ਵੀ ਨਿਭਾ ਰਹੀ ਹੈ।
ਅ, ਸਾਡੀ ਕੋਸ਼ਿਸ਼ ਹੈ, ਸਾਡੇ ਐਸਐਸਪੀ ਸਾਹਿਬ ਨੇ ਇੱਥੇ ਕਈ ਇਨੋਵੇਸ਼ਨਸ ਕਰਕੇ, ਜਿਵੇਂ ਮੈਂ ਪਹਿਲੇ ਵੀ ਗੱਲ ਕਹੀ ਸੀ ਕਿ ਇੱਕ ਦੋਸਤ ਦੇ ਤੌਰ ਤੇ ਕਿ ਪੁਲਿਸ ਲੋਕਾਂ ਨੂੰ ਇੱਕ ਫਰੈਂਡਲੀ ਤਰੀਕੇ ਨਾਲ ਗਾਈਡ ਕਰੇ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਇੱਥੇ ਪੇਸ਼ ਨਾ ਆਵੇ।
ਡੀ ਸਾਹਿਬ, ਮਰਿਆਦਾ ਦਾ ਧਿਆਨ ਰੱਖਿਆ ਜਾਂਦਾ ਖਾਸ ਤੌਰ।
ਪੂਰਾ ਪੂਰਾ ਧਿਆਨ ਰੱਖਿਆ ਜਾਂਦਾ ਜੀ।
ਠੀਕ, thank you sir, thank you.
D G P Gaurav Yadav ਜਿਹੜੇ ਨੇ ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ, ਹਰ ਇੱਕ ਸਵਾਲ ਦਾ ਜਿਹੜਾ ਜਵਾਬ ਦਿੱਤਾ ਗਿਆ। ਤਾਂ ਡੀਜੀ ਗੌਰਵ ਯਾਦਵ ਜਿਹੜੇ ਨੇ ਇੱਥੋਂ ਜਾਂਦੇ ਹੋਏ ਨਜ਼ਰ ਆਏ ਨੇ। ਬਿਲਕੁਲ ਤਸਵੀਰਾਂ ਦੇ ਵਿੱਚ ਵੀਆਈਪੀ ਮੂਵਮੈਂਟ ਨੂੰ ਲੈ ਕੇ ਸਵਾਲ ਕੀਤਾ ਗਿਆ ਕਿ ਸੰਗਤ ਜਿਹੜੀ ਹੈ ਉਹ ਉਸ ਨੂੰ ਦਿੱਕਤ ਹੁੰਦੀ ਹੈ, ਤਾਂ ਤਮਾਮ ਉਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ ਪੰਜਾਬ ਪੁਲਿਸ ਇੱਕ ਦੋਸਤ ਦਾ ਰੋਲ ਅਦਾ ਕਰ ਰਹੀ ਹੈ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਸ੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੁੰਦੀ ਹੈ। ਪਰ ਉਸ ਤੋਂ ਬਾਅਦ ਦੇਖਿਆ ਜਾਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਹਰ ਸਾਲ ਇੱਥੇ ਜਿਹੜਾ ਨਤਮਸਤਕ ਹੋਣ ਦੇ ਲਈ ਆਉਂਦਾ ਹਾਂ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਹੁਣ ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਨੂੰ ਨਮਨ ਕਰਕੇ ਜਾ ਰਹੇ ਨੇ। ਕੈਮਰਾ ਪਰਸਨ ਗੁਲਸ਼ਨ ਗਗਨ ਸ਼ੁਕਲਾ, Daily Post Punjabi. ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਤੁਹਾਨੂੰ, ਡੀਜੀਪੀ ਗੌਰਵ ਯਾਦਵ ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਡੀਜੀਪੀ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ ਸਰ? ਦੀਆਂ ਤਸਵੀਰਾਂ ਨੇ, ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਖਾਸ ਤੌਰ ਤੇ ਪਹੁੰਚੇ ਨੇ। ਤਾਂ Daily Post Punjabi ਤੇ ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਨਤਮਸਤਕ ਹੋਣ ਦੇ ਲਈ ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤਾਂ ਦੇਖੋ ਤਸਵੀਰਾਂ, ਪੰਜਾਬ ਪੁਲਿਸ ਦੇ ਡੀਜੀਪੀ ਨੇ ਗੌਰਵ ਯਾਦਵ। ਤਾਂ ਕੜਾਹ ਪ੍ਰਸ਼ਾਦ ਜਿਹੜਾ ਉਹ ਗ੍ਰਹਿਣ ਕੀਤਾ ਜਾ ਰਿਹਾ ਹੈ, ਦੇਖ ਸਕਦੇ ਹੋ। ਤਾਂ ਗੌਰਵ ਯਾਦਵ ਜਿਹੜੇ ਨੇ ਡੀਜੀ ਪੰਜਾਬ ਦੇ, ਉਹ ਇਸ ਵੇਲੇ ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚੇ ਨੇ ਸ਼ਹੀਦਾਂ ਨੂੰ ਨਮਨ ਕਰਨ ਦੇ ਲਈ। ਪੰਜਾਬ ਪੁਲਿਸ ਦੇ ਮੁਖੀ ਨੇ ਡੀਜੀਪੀ ਗੌਰਵ ਯਾਦਵ, ਇਸ ਵੇਲੇ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਸਿੱਧੀਆਂ ਤਸਵੀਰਾਂ ਨੇ, ਗੁਲਸ਼ਨ ਤਸਵੀਰਾਂ ਦਿਖਾਓ। ਹਾਂ, ਤਾਂ ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਤਸਵੀਰਾਂ 'ਚ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਸ਼ਹੀਦਾਂ ਦੀ ਧਰਤੀ ਨਤਮਸਤਕ ਹੋਏ ਨੇ।
ਆਜੋ ਭੁੱਲਰ ਸਾਹਿਬ, ਆਜੋ।
ਰਾਮ ਰਾਮ ਨਾਲ, ਕੋਈ ਗੱਲ ਕੋਈ ਗੱਲ ਨਹੀਂ, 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 ਕੋਈ ਗੱਲ ਨਹੀਂ।
ਅੱਜ ਮੈਂ ਇੱਥੇ ਸ਼ਹੀਦੀ ਜੋੜ ਮੇਲੇ ਤੇ ਮੈਂ ਮੱਥਾ ਟੇਕ ਕੇ ਜਿਹੜਾ ਤੇ ਨਾਲੇ ਸਿਕਿਉਰਿਟੀ ਅਰੇਂਜਮੈਂਟਸ ਦਾ ਰਿਵਿਊ ਕੀਤਾ ਸੀਗਾ, ਤੇ ਅਸੀਂ ਟ੍ਰੈਫਿਕ ਤੇ ਸਿਕਿਉਰਿਟੀ ਦਾ ਪ੍ਰਬੰਧ ਇਸ ਤਰੀਕੇ ਨਾਲ ਕੀਤਾ ਤਾਂ ਕਿ ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਪੁਲਿਸ ਇੱਕ ਫਰੈਂਡ ਦੇ ਤੌਰ ਤੇ ਲੋਕਾਂ ਨੂੰ ਫੈਸਿਲਿਟੇਟ ਕਰਾਵੇ ਜੀ।
ਸਰ, ਇੱਥੇ ਕਿੰਨੀ ਕੁ ਫੋਰਸ ਜਿਹੜੇ ਡਿਪਲੋਏ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਅਰੇਂਜਮੈਂਟਸ ਜਿਹੜੇ ਨੇ ਕੀਤੇ ਗਏ ਨੇ?
ਇੱਥੇ ਤਕਰੀਬਨ ਦੋ ਹਜ਼ਾਰ ਪੁਲਿਸ ਚਾਰ ਹਜ਼ਾਰ ਦੀ ਫੋਰਸ ਡਿਪਲੋਏ ਕੀਤੀ ਗਈ ਹੈ ਤੇ ਡੀਆਈਜੀ ਸਾਹਿਬ ਦੀ ਕਮਾਂਡ ਹੇਠ ਡੇ ਐਂਡ ਨਾਈਟ ਸ਼ਿਫਟਾਂ ਬਣਾ ਕੇ ਅਸੀਂ ਵਨ ਵੇ ਵੀ ਟ੍ਰੈਫਿਕ ਕੀਤੀ ਹੈ।
ਚਾਰ ਹਜ਼ਾਰ
ਅਸੀਂ ਡਿਫਰੈਂਟ ਸੈਕਟਰਸ ਬਣਾ ਕੇ ਸੀਸੀਟੀਵੀ ਕਵਰੇਜ ਦੇ ਥਰੂ ਤਾਂ ਕਿ ਚੱਪੇ ਚੱਪੇ ਤੇ ਨਿਗਰਾਨੀ ਰੱਖੀ ਜਾ ਰਹੀ ਹੈ।
ਇੱਕ ਸਰ, ਖਾਸ ਤੌਰ ਤੇ ਇਨੀ ਦਿਨੀ ਨਾ ਵੀਆਈਪੀਜ਼ ਦੇ ਕਾਫੀ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਇੱਥੇ। ਲੋਕ ਇਹ ਚੀਜ਼ ਕਹਿੰਦੇ ਆ ਕਿ ਵੀਆਈਪੀਜ਼ ਦੇ ਲਈ ਜਦੋਂ ਤੁਹਾਡਾ ਰੂਟ ਪਲਾਨ ਲੱਗਦਾ ਹੈ, ਉਸ ਮੌਕੇ ਤੇ ਲੋਕਾਂ ਨੂੰ, ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ। ਉਹ ਕਹਿੰਦੇ ਵੀ ਕੋਈ ਇੱਕ ਦਿਨ ਨਿਰਧਾਰਤ ਕੀਤਾ ਜਾਵੇ, ਉਸ ਮੌਕੇ ਤੇ ਵੀਆਈਪੀ ਆ ਕੇ ਇੱਥੇ ਮੱਥਾ ਟੇਕ ਸਕਣ।
ਨਹੀਂ, ਅਸੀਂ ਤੇ ਬਹੁਤ ਇਸ ਵਾਰੀ ਪਲੈਨਿੰਗ ਕੀਤੀ ਹੈ ਕਿ ਵੀਆਈਪੀਜ਼ ਕਰਕੇ ਸੰਗਤ ਨੂੰ ਦਿੱਕਤ ਨਾ ਆਵੇ ਤੇ ਉਹਨਾਂ ਦੀ ਇੱਕ ਸੈਗਰੀਗੇਸ਼ਨ ਕੀਤੀ ਹੈਗੀ ਕਿ ਡਿਫਰੈਂਟ ਰੂਟ ਤੋਂ ਲੈ ਕੇ ਆਇਆ ਜਾਵੇ ਤਾਂ ਕਿ ਅਸੀਂ ਸਾਡੇ ਵੱਲੋਂ ਆਮ ਸੰਗਤ ਨੂੰ ਫੈਸਿਲਿਟੇਟ, ਸਾਡਾ ਇਨਫੈਕਟ ਮੇਨ ਜਿਹੜੇ ਸਾਡਾ ਸਾਡਾ ਡਿਊਟੀ ਇੱਥੇ ਇਸ ਗੱਲ ਦੀ ਹੈ ਕਿ ਆਮ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਨਤਮਸਤਕ ਹੋਣ ਵੇਲੇ।
ਤੇ ਸ਼ਹਾਦਤ ਨੂੰ ਲੈ ਕੇ ਕੀ ਕਹੋਗੇ?
ਅੱਜ ਇਸ ਧਰਤੀ ਦੇ ਜੋ ਜੋ ਕੁਝ ਇਸ ਧਰਤੀ ਦਾ ਘਟਨਾਕ੍ਰਮ ਵਾਪਰਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਇਤਿਹਾਸ ਦੇ ਵਿੱਚ ਬਹੁਤ ਵੱਡੀ ਜਗ੍ਹਾ ਆ, ਸਭ ਤੋਂ ਮਹਿੰਗੀ ਥਾਂ ਵੀ ਇੱਥੇ ਹੀ ਵਿਕੀ ਹੈ ਹੁਣ ਤੱਕ।
ਨਹੀਂ, ਮੈਂ ਹਰ ਸਾਲ ਆਂਦਾ ਜੀ, ਮੈਂ ਨਤ- ਨਤਮਸਤਕ ਹੁੰਦਾ ਤੇ ਮੈਂ ਜਿਹੜੀ ਅ, ਜਿਹੜੀ ਸ਼ਹਾਦਤ ਜਿਹੜੀ ਸਾਹਿਬਜ਼ਾਦਿਆਂ ਨੇ ਦਿੱਤੀ ਹੈਗੀ, ਉਸ ਨਤਮਸਤਕ।
ਪੁਲਿਸ ਡਿਊਟੀ ਦੇ ਨਾਲ ਨਾਲ ਡੀਜੀ ਸਾਹਿਬ ਸੇਵਾ ਵੀ ਨਿਭਾ ਰਹੀ ਹੈ।
ਅ, ਸਾਡੀ ਕੋਸ਼ਿਸ਼ ਹੈ, ਸਾਡੇ ਐਸਐਸਪੀ ਸਾਹਿਬ ਨੇ ਇੱਥੇ ਕਈ ਇਨੋਵੇਸ਼ਨਸ ਕਰਕੇ, ਜਿਵੇਂ ਮੈਂ ਪਹਿਲੇ ਵੀ ਗੱਲ ਕਹੀ ਸੀ ਕਿ ਇੱਕ ਦੋਸਤ ਦੇ ਤੌਰ ਤੇ ਕਿ ਪੁਲਿਸ ਲੋਕਾਂ ਨੂੰ ਇੱਕ ਫਰੈਂਡਲੀ ਤਰੀਕੇ ਨਾਲ ਗਾਈਡ ਕਰੇ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਇੱਥੇ ਪੇਸ਼ ਨਾ ਪੂਰਾ ਪੂਰਾ ਧਿਆਨ ਰੱਖਿਆ ਜਾਂਦਾ ਜੀ।
ਡੀ ਸਾਹਿਬ, ਮਰਿਆਦਾ ਦਾ ਧਿਆਨ ਰੱਖਿਆ ਜਾਂਦਾ ਖਾਸ?
ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ, ਅ, ਹਰ ਇੱਕ ਸਵਾਲ ਦਾ ਜਿਹੜਾ ਜਵਾਬ ਦਿੱਤਾ ਗਿਆ। ਤਾਂ ਡੀਜੀ ਗੌਰਵ ਯਾਦਵ ਜਿਹੜੇ ਨੇ ਇੱਥੋਂ ਜਾਂਦੇ ਹੋਏ ਨਜ਼ਰ ਆਏ ਨੇ। ਬਿਲਕੁਲ ਤਸਵੀਰਾਂ ਦੇ ਵਿੱਚ ਵੀਆਈਪੀ ਮੂਵਮੈਂਟ ਨੂੰ ਲੈ ਕੇ ਸਵਾਲ ਕੀਤਾ ਗਿਆ ਕਿ ਅ, ਸੰਗਤ ਜਿਹੜੀ ਹੈ ਅ, ਉਹ ਉਸ ਨੂੰ ਦਿੱਕਤ ਹੁੰਦੀ ਹੈ, ਤਾਂ ਤਮਾ- ਤਮਾਮ ਉਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ ਅ, ਪੰਜਾਬ ਪੁਲਿਸ ਇੱਕ ਦੋਸਤ ਦਾ ਰੋਲ ਅਦਾ ਕਰ ਰਹੀ ਹੈ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੁੰਦੀ ਹੈ। ਪਰ ਉਸ ਤੋਂ ਬਾਅਦ ਦੇਖਿਆ ਜਾਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਹਰ ਸਾਲ ਇੱਥੇ ਅ, ਜਿਹੜਾ ਨਤਮਸਤਕ ਹੋਣ ਦੇ ਲਈ ਆਉਂਦਾ ਹਾਂ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਹੁਣ ਅ, ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਨੂੰ ਨਮਨ ਕਰਕੇ ਜਾ ਰਹੇ ਨੇ। ਕੈਮਰਾ ਪਰਸਨ ਗੁਲਸ਼ਨ ਨਾਲ ਗਗਨ ਸ਼ੁਕਲਾ, Daily Post Punjabi. ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅ, ਦਿਖਾ ਰਿਹਾ ਤੁਹਾਨੂੰ, ਡੀਜੀਪੀ ਗੌਰਵ ਯਾਦਵ ਅ, ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਡੀਜੀਪੀ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ ਸਰ? ਦੀਆਂ ਤਸਵੀਰਾਂ ਨੇ, ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ ਅ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਖਾਸ ਤੌਰ ਤੇ ਪਹੁੰਚੇ ਨੇ। ਤਾਂ Daily Post Punjabi ਤੇ ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਅ, ਨਤਮਸਤਕ ਹੋਣ ਦੇ ਲਈ ਅ, ਗੌਰਵ ਯਾਦਵ ਜਿਹੜੇ ਨੇ ਉਹ ਅ, ਪਹੁੰਚ ਰਹੇ ਨੇ। ਤਾਂ ਦੇਖੋ ਤਸਵੀਰਾਂ, ਪੰਜਾਬ ਪੁਲਿਸ ਦੇ ਡੀਜੀਪੀ ਨੇ ਗੌਰਵ ਯਾਦਵ। ਤਾਂ ਕੜਾਹ ਪ੍ਰਸ਼ਾਦ ਹੈ ਜਿਹੜਾ ਉਹ ਅ, ਗ੍ਰਹਿਣ ਕੀਤਾ ਜਾ ਰਿਹਾ ਹੈ, ਦੇਖ ਸਕਦੇ ਹੋ। ਤਾਂ ਗੌਰਵ ਯਾਦਵ ਜਿਹੜੇ ਨੇ ਡੀਜੀ ਪੰਜਾਬ ਦੇ, ਉਹ ਇਸ ਵੇਲੇ ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚੇ ਨੇ ਅ, ਸ਼ਹੀਦਾਂ ਨੂੰ ਨਮਨ ਕਰਨ ਦੇ ਲਈ। ਪੰਜਾਬ ਪੁਲਿਸ ਦੇ ਮੁਖੀ ਨੇ ਡੀਜੀਪੀ ਗੌਰਵ ਯਾਦਵ, ਇਸ ਵੇਲੇ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਸਿੱਧੀਆਂ ਤਸਵੀਰਾਂ ਨੇ। ਗੁਲਸ਼ਨ, ਤਸਵੀਰਾਂ ਦਿਖਾਓ। ਹਾਂ, ਤਾਂ ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਤਸਵੀਰਾਂ 'ਚ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਸ਼ਹੀਦਾਂ ਦੀ ਧਰਤੀ ਨਤਮਸਤਕ ਹੋਏ ਨੇ।
ਰਾਮ ਰਾਮ ਰਾਮ, ਕੋਈ ਗੱਲ ਨਹੀਂ, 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 ਕੋਈ ਗੱਲ ਨਹੀਂ।
ਹਾਂਜੀ ਸਰ, ਇਸ ਧਰਤੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਇੱਥੇ ਸ਼ਹੀਦੀ ਜੋੜ ਮੇਲੇ ਤੇ ਮੈਂ ਅ, ਮੱਥਾ ਟੇਕ ਕੇ ਜਿਹੜਾ ਅ, ਤੇ ਨਾਲੇ ਸਿਕਿਉਰਿਟੀ ਅਰੇਂਜਮੈਂਟਸ ਦਾ ਰਿਵਿਊ ਕੀਤਾ ਸੀਗਾ, ਤੇ ਅਸੀਂ ਟ੍ਰੈਫਿਕ ਤੇ ਸਿਕਿਉਰਿਟੀ ਦਾ ਪ੍ਰਬੰਧ ਇਸ ਤਰੀਕੇ ਨਾਲ ਕੀਤਾ ਹੈ ਤਾਂ ਕਿ ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਪੁਲਿਸ ਇੱਕ ਫਰੈਂਡ ਦੇ ਤੌਰ ਤੇ ਲੋਕਾਂ ਨੂੰ ਫੈਸਿਲਿਟੇਟ ਕਰਾਵੇ ਜੀ।
ਸਰ, ਇੱਥੇ ਕਿੰਨੀ ਕੁ ਫੋਰਸ ਜਿਹੜੇ ਡਿਪਲੋਏ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਅਰੇਂਜਮੈਂਟਸ ਜਿਹੜੇ ਨੇ ਕੀਤੇ ਗਏ ਨੇ?
ਇੱਥੇ ਤਕਰੀਬਨ ਦੋ ਹਜ਼ਾਰ ਭੁੱਲਰ ਸਾਹਿਬ, ਚਾਰ ਹਜ਼ਾਰ ਦੀ ਫੋਰਸ ਡਿਪਲੋਏ ਕੀਤੀ ਗਈ ਹੈ ਤੇ ਡੀਆਈਜੀ ਸਾਹਿਬ ਦੀ ਕਮਾਂਡ ਹੇਠ ਡੇ ਐਂਡ ਨਾਈਟ ਸ਼ਿਫਟਾਂ ਬਣਾ ਕੇ ਅਸੀਂ ਵਨ ਵੇ ਵੀ ਟ੍ਰੈਫਿਕ ਕੀਤੀ ਹੈ।
ਚਾਰ ਹਜ਼ਾਰ।
ਅਸੀਂ ਡਿਫਰੈਂਟ ਸੈਕਟਰਸ ਬਣਾ ਕੇ ਸੀਸੀਟੀਵੀ ਕਵਰੇਜ ਦੇ ਥਰੂ ਤਾਂ ਕਿ ਚੱਪੇ ਚੱਪੇ ਤੇ ਨਿਗਰਾਨੀ ਰੱਖੀ ਜਾ ਰਹੀ ਹੈ।
ਇੱਕ ਸਰ, ਖਾਸ ਤੌਰ ਤੇ ਇਨੀ ਦਿਨੀ ਨਾ ਵੀਆਈਪੀਜ਼ ਦੇ ਕਾਫੀ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਇੱਥੇ। ਲੋਕ ਇਹ ਚੀਜ਼ ਕਹਿੰਦੇ ਆ ਕਿ ਵੀਆਈਪੀਜ਼ ਦੇ ਲਈ ਜਦੋਂ ਤੁਹਾਡਾ ਰੂਟ ਪਲਾਨ ਲੱਗਦਾ ਹੈ, ਉਸ ਮੌਕੇ ਤੇ ਲੋਕਾਂ ਨੂੰ, ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ। ਉਹ ਕਹਿੰਦੇ ਵੀ ਕੋਈ ਇੱਕ ਦਿਨ ਨਿਰਧਾਰਤ ਕੀਤਾ ਜਾਵੇ, ਉਸ ਮੌਕੇ ਤੇ ਵੀਆਈਪੀ ਆ ਕੇ ਇੱਥੇ ਮੱਥਾ ਟੇਕ ਸਕਣ।
ਨਹੀਂ, ਅਸੀਂ ਤੇ ਬਹੁਤ ਇਸ ਵਾਰੀ ਪਲੈਨਿੰਗ ਕੀਤੀ ਹੈ ਕਿ ਵੀਆਈਪੀਜ਼ ਕਰਕੇ ਸੰਗਤ ਨੂੰ ਦਿੱਕਤ ਨਾ ਆਵੇ ਤੇ ਉਹਨਾਂ ਦੀ ਇੱਕ ਸੈਗਰੀਗੇਸ਼ਨ ਕੀਤੀ ਹੈਗੀ ਕਿ ਡਿਫਰੈਂਟ ਰੂਟ ਤੋਂ ਲੈ ਕੇ ਆਇਆ ਜਾਵੇ ਤਾਂ ਕਿ ਅਸੀਂ ਸਾਡੇ ਵੱਲੋਂ ਆਮ ਸੰਗਤ ਨੂੰ ਫੈਸਿਲਿਟੇਟ, ਸਾਡਾ ਇਨਫੈਕਟ ਮੇਨ ਜਿਹੜੇ ਅ, ਸਾਡਾ ਸਾਡਾ ਡਿਊਟੀ ਇੱਥੇ ਇਸ ਗੱਲ ਦੀ ਹੈ ਕਿ ਆਮ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਨਤਮਸਤਕ ਹੋਣ ਵੇਲੇ।
ਸਰ, ਤੁਸੀਂ ਖੁਦ ਨਤਮਸਤਕ ਹੋਏ ਹੋ ਅੱਜ ਇਸ ਧਰਤੀ ਦੇ, ਜੋ ਜੋ ਕੁਛ ਇਸ ਧਰਤੀ ਦਾ ਘਟਨਾਕ੍ਰਮ ਵਾਪਰਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੇ ਸ਼ਹਾਦਤ ਨੂੰ ਲੈ ਕੇ ਕੀ ਕਹੋਗੇ? ਹੂੰ
ਇਤਿਹਾਸ ਦੇ ਵਿੱਚ ਬਹੁਤ ਵੱਡੀ ਜਗ੍ਹਾ ਆ, ਸਭ ਤੋਂ ਮਹਿੰਗੀ ਥਾਂ ਵੀ ਇੱਥੇ ਹੀ ਵਿਕੀ ਹੈ ਹੁਣ ਤੱਕ।
ਨਹੀਂ, ਮੈਂ ਹਰ ਸਾਲ ਆਂਦਾ ਜੀ, ਮੈਂ ਨਤ- ਨਤਮਸਤਕ ਹੁੰਦਾ ਤੇ ਮੈਂ ਜਿਹੜੀ ਅ, ਜਿਹੜੀ ਸ਼ਹਾਦਤ ਜਿਹੜੀ ਸਾਹਿਬਜ਼ਾਦਿਆਂ ਨੇ ਦਿੱਤੀ ਹੈਗੀ ਤੇ ਉਸ ਨਤਮਸਤਕ।
ਠੀਕ
ਪੁਲਿਸ ਡਿਊਟੀ ਦੇ ਨਾਲ ਨਾਲ ਡੀਜੀ ਸਾਹਿਬ ਸੇਵਾ ਵੀ ਨਿਭਾ ਰਹੀ ਹੈ।
ਅ, ਸਾਡੀ ਕੋਸ਼ਿਸ਼ ਹੈ, ਸਾਡੇ ਐਸਐਸਪੀ ਸਾਹਿਬ ਨੇ ਇੱਥੇ ਕਈ ਇਨੋਵੇਸ਼ਨਸ ਕਰਕੇ, ਜਿਵੇਂ ਮੈਂ ਪਹਿਲੇ ਵੀ ਗੱਲ ਕਹੀ ਸੀ ਕਿ ਇੱਕ ਦੋਸਤ ਦੇ ਤੌਰ ਤੇ ਕਿ ਪੁਲਿਸ ਲੋਕਾਂ ਨੂੰ ਇੱਕ ਫਰੈਂਡਲੀ ਤਰੀਕੇ ਨਾਲ ਗਾਈਡ ਕਰੇ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਇੱਥੇ ਪੇਸ਼ ਨਾ ਆਵੇ।
ਡੀ ਸਾਹਿਬ, ਮਰਿਆਦਾ ਦਾ ਧਿਆਨ ਰੱਖਿਆ ਜਾਂਦਾ ਖਾਸ ਤੌਰ।
ਪੂਰਾ ਪੂਰਾ ਧਿਆਨ ਰੱਖਿਆ ਜਾਂਦਾ ਜੀ।
ਠੀਕ ਹੈ sir, thank you.
D G P Gaurav Yadav ਜਿਹੜੇ ਨੇ ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ, ਹਰ ਇੱਕ ਸਵਾਲ ਦਾ ਜਿਹੜਾ ਜਵਾਬ ਦਿੱਤਾ ਗਿਆ। ਤਾਂ ਡੀਜੀ ਗੌਰਵ ਯਾਦਵ ਜਿਹੜੇ ਨੇ ਇੱਥੋਂ ਜਾਂਦੇ ਹੋਏ ਨਜ਼ਰ ਆਏ ਨੇ। ਬਿਲਕੁਲ ਤਸਵੀਰਾਂ ਦੇ ਵਿੱਚ ਵੀਆਈਪੀ ਮੂਵਮੈਂਟ ਨੂੰ ਲੈ ਕੇ ਸਵਾਲ ਕੀਤਾ ਗਿਆ ਕਿ ਸੰਗਤ ਜਿਹੜੀ ਹੈ ਉਹ ਉਸ ਨੂੰ ਦਿੱਕਤ ਹੁੰਦੀ ਹੈ, ਤਾਂ ਤਮਾਮ ਉਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ ਪੰਜਾਬ ਪੁਲਿਸ ਇੱਕ ਦੋਸਤ ਦਾ ਰੋਲ ਅਦਾ ਕਰ ਰਹੀ ਹੈ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੁੰਦੀ ਹੈ। ਪਰ ਉਸ ਤੋਂ ਬਾਅਦ ਦੇਖਿਆ ਜਾਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਹਰ ਸਾਲ ਇੱਥੇ ਜਿਹੜਾ ਨਤਮਸਤਕ ਹੋਣ ਦੇ ਲਈ ਆਉਂਦਾ ਹਾਂ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਨੂੰ ਨਮਨ ਕਰਕੇ ਜਾ ਰਹੇ ਨੇ। ਕੈਮਰਾ ਪਰਸਨ ਗੁਲਸ਼ਨ ਗਗਨ ਸ਼ੁਕਲਾ, Daily Post Punjabi. ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਤੁਹਾਨੂੰ ਡੀਜੀਪੀ ਗੌਰਵ ਯਾਦਵ ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਡੀਜੀਪੀ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ ਸਰ? ਦੀਆਂ ਤਸਵੀਰਾਂ ਨੇ, ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਖਾਸ ਤੌਰ ਤੇ ਪਹੁੰਚੇ ਨੇ।
ਤਾਂ Daily Post Punjabi ਤੇ ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਨਤਮਸਤਕ ਹੋਣ ਦੇ ਲਈ ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤਾਂ ਦੇਖੋ ਤਸਵੀਰਾਂ, ਪੰਜਾਬ ਪੁਲਿਸ ਦੇ ਡੀਜੀਪੀ ਨੇ ਗੌਰਵ ਯਾਦਵ। ਤਾਂ ਕੜਾਹ ਪ੍ਰਸ਼ਾਦ ਹੈ ਜਿਹੜਾ ਉਹ ਗ੍ਰਹਿਣ ਕੀਤਾ ਜਾ ਰਿਹਾ ਹੈ, ਦੇਖ ਸਕਦੇ ਹੋ। ਤਾਂ ਗੌਰਵ ਯਾਦਵ ਜਿਹੜੇ ਨੇ ਡੀਜੀ ਪੰਜਾਬ ਦੇ, ਉਹ ਇਸ ਵੇਲੇ ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚੇ ਨੇ ਸ਼ਹੀਦਾਂ ਨੂੰ ਨਮਨ ਕਰਨ ਦੇ ਲਈ। ਪੰਜਾਬ ਪੁਲਿਸ ਦੇ ਮੁਖੀ ਨੇ ਡੀਜੀਪੀ ਗੌਰਵ ਯਾਦਵ, ਇਸ ਵੇਲੇ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਸਿੱਧੀਆਂ ਤਸਵੀਰਾਂ ਨੇ, ਗੁਲਸ਼ਨ ਤਸਵੀਰਾਂ ਦਿਖਾਓ। ਹਾਂ, ਤਾਂ ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਤਸਵੀਰਾਂ 'ਚ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਸ਼ਹੀਦਾਂ ਦੀ ਧਰਤੀ ਨਤਮਸਤਕ ਹੋਏ ਨੇ।
ਆਜੋ ਪੁਲਿਸ ਸਾਹਿਬ, ਆਜੋ।
ਰਾਮ ਰਾਮ ਨਾਲ, ਕੋਈ ਗੱਲ ਕੋਈ ਗੱਲ ਨਹੀਂ, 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 ਕੋਈ ਗੱਲ ਨਹੀਂ।
ਹਾਂਜੀ ਸਰ, ਇਸ ਧਰਤੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਇੱਥੇ ਸ਼ਹੀਦੀ ਜੋੜ ਮੇਲੇ ਤੇ ਮੈਂ ਅ, ਮੱਥਾ ਟੇਕ ਕੇ ਜਿਹੜਾ ਅ, ਤੇ ਨਾਲੇ ਸਿਕਿਉਰਿਟੀ ਅਰੇਂਜਮੈਂਟਸ ਦਾ ਰਿਵਿਊ ਕੀਤਾ ਸੀਗਾ, ਤੇ ਅਸੀਂ ਟ੍ਰੈਫਿਕ ਤੇ ਸਿਕਿਉਰਿਟੀ ਦਾ ਪ੍ਰਬੰਧ ਇਸ ਤਰੀਕੇ ਨਾਲ ਕੀਤਾ ਹੈ ਤਾਂ ਕਿ ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਪੁਲਿਸ ਇੱਕ ਫਰੈਂਡ ਦੇ ਤੌਰ ਤੇ ਲੋਕਾਂ ਨੂੰ ਫੈਸਿਲਿਟੇਟ ਕਰਾਵੇ ਜੀ।
ਸਰ, ਇੱਥੇ ਕਿੰਨੀ ਕੁ ਫੋਰਸ ਜਿਹੜੇ ਡਿਪਲੋਏ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਅਰੇਂਜਮੈਂਟਸ ਜਿਹੜੇ ਨੇ ਕੀਤੇ ਗਏ ਨੇ?
ਇੱਥੇ ਤਕਰੀਬਨ ਦੋ ਹਜ਼ਾਰ ਪੁਲਿਸ ਚਾਰ ਹਜ਼ਾਰ ਦੀ ਫੋਰਸ ਡਿਪਲੋਏ ਕੀਤੀ ਗਈ ਹੈ ਤੇ ਡੀਆਈਜੀ ਸਾਹਿਬ ਦੀ ਕਮਾਂਡ ਹੇਠ ਡੇ ਐਂਡ ਨਾਈਟ ਸ਼ਿਫਟਾਂ ਬਣਾ ਕੇ ਅਸੀਂ ਵਨ ਵੇ ਵੀ ਟ੍ਰੈਫਿਕ ਕੀਤੀ ਹੈ।
ਚਾਰ ਹਜ਼ਾਰ
ਅਸੀਂ ਡਿਫਰੈਂਟ ਸੈਕਟਰਸ ਬਣਾ ਕੇ ਸੀਸੀਟੀਵੀ ਕਵਰੇਜ ਦੇ ਥਰੂ ਤਾਂ ਕਿ ਚੱਪੇ ਚੱਪੇ ਤੇ ਨਿਗਰਾਨੀ ਰੱਖੀ ਜਾ ਰਹੀ ਹੈ।
ਇੱਕ ਸਰ, ਖਾਸ ਤੌਰ ਤੇ ਇਨੀ ਦਿਨੀ ਨਾ ਵੀਆਈਪੀਜ਼ ਦੇ ਕਾਫੀ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਇੱਥੇ। ਲੋਕ ਇਹ ਚੀਜ਼ ਕਹਿੰਦੇ ਆ ਕਿ ਵੀਆਈਪੀਜ਼ ਦੇ ਲਈ ਜਦੋਂ ਤੁਹਾਡਾ ਰੂਟ ਪਲਾਨ ਲੱਗਦਾ ਹੈ, ਉਸ ਮੌਕੇ ਤੇ ਲੋਕਾਂ ਨੂੰ, ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ। ਉਹ ਕਹਿੰਦੇ ਵੀ ਕੋਈ ਇੱਕ ਦਿਨ ਨਿਰਧਾਰਤ ਕੀਤਾ ਜਾਵੇ, ਉਸ ਮੌਕੇ ਤੇ ਵੀਆਈਪੀ ਆ ਕੇ ਇੱਥੇ ਮੱਥਾ ਟੇਕ ਸਕਣ।
ਨਹੀਂ, ਅਸੀਂ ਤੇ ਬਹੁਤ ਇਸ ਵਾਰੀ ਪਲੈਨਿੰਗ ਕੀਤੀ ਹੈ ਕਿ ਵੀਆਈਪੀਜ਼ ਕਰਕੇ ਸੰਗਤ ਨੂੰ ਦਿੱਕਤ ਨਾ ਆਵੇ ਤੇ ਉਹਨਾਂ ਦੀ ਇੱਕ ਸੈਗਰੀਗੇਸ਼ਨ ਕੀਤੀ ਹੈਗੀ ਕਿ ਡਿਫਰੈਂਟ ਰੂਟ ਤੋਂ ਲੈ ਕੇ ਆਇਆ ਜਾਵੇ ਤਾਂ ਕਿ ਅਸੀਂ ਸਾਡੇ ਵੱਲੋਂ ਆਮ ਸੰਗਤ ਨੂੰ ਫੈਸਿਲਿਟੇਟ, ਸਾਡਾ ਇਨਫੈਕਟ ਮੇਨ ਜਿਹੜੇ ਅ, ਸਾਡਾ ਸਾਡਾ ਡਿਊਟੀ ਇੱਥੇ ਇਸ ਗੱਲ ਦੀ ਹੈ ਕਿ ਆਮ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਨਤਮਸਤਕ ਹੋਣ ਦੇ ਲਈ।
ਸਰ, ਤੁਸੀਂ ਖੁਦ ਨਤਮਸਤਕ ਹੋਏ ਹੋ ਅੱਜ ਇਸ ਧਰਤੀ ਦੇ, ਜੋ ਜੋ ਕੁਛ ਇਸ ਧਰਤੀ ਦਾ ਘਟਨਾਕ੍ਰਮ ਵਾਪਰਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੇ ਸ਼ਹਾਦਤ ਨੂੰ ਲੈ ਕੇ ਕੀ ਕਹੋਗੇ? ਹੂੰ
ਇਤਿਹਾਸ ਦੇ ਵਿੱਚ ਬਹੁਤ ਵੱਡੀ ਜਗ੍ਹਾ ਆ, ਸਭ ਤੋਂ ਮਹਿੰਗੀ ਥਾਂ ਵੀ ਇੱਥੇ ਹੀ ਵਿਕੀ ਹੈ ਹੁਣ ਤੱਕ।
ਨਹੀਂ, ਮੈਂ ਹਰ ਸਾਲ ਆਂਦਾ ਜੀ, ਮੈਂ ਨਤ- ਨਤਮਸਤਕ ਹੁੰਦਾ ਤੇ ਮੈਂ ਜਿਹੜੀ ਅ, ਜਿਹੜੀ ਸ਼ਹਾਦਤ ਜਿਹੜੀ ਸਾਹਿਬਜ਼ਾਦਿਆਂ ਨੇ ਦਿੱਤੀ ਹੈਗੀ ਤੇ ਉਸ ਨਤਮਸਤਕ।
ਠੀਕ।
ਪੁਲਿਸ ਡਿਊਟੀ ਦੇ ਨਾਲ ਨਾਲ ਡੀਜੀ ਸਾਹਿਬ ਸੇਵਾ ਵੀ ਨਿਭਾ ਰਹੀ ਹੈ।
ਅ, ਸਾਡੀ ਕੋਸ਼ਿਸ਼ ਹੈ, ਸਾਡੇ ਐਸਐਸਪੀ ਸਾਹਿਬ ਨੇ ਇੱਥੇ ਕਈ ਇਨੋਵੇਸ਼ਨਸ ਕਰਕੇ, ਜਿਵੇਂ ਮੈਂ ਪਹਿਲੇ ਵੀ ਗੱਲ ਕਹੀ ਸੀ ਕਿ ਇੱਕ ਦੋਸਤ ਦੇ ਤੌਰ ਤੇ ਕਿ ਪੁਲਿਸ ਲੋਕਾਂ ਨੂੰ ਇੱਕ ਫਰੈਂਡਲੀ ਤਰੀਕੇ ਨਾਲ ਗਾਈਡ ਕਰੇ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਇੱਥੇ ਪੇਸ਼ ਨਾ ਆਵੇ।
ਜੀ ਸਰ, ਮਰਿਆਦਾ ਦਾ ਧਿਆਨ ਰੱਖਿਆ ਜਾਂਦਾ ਖਾਸ
ਪੂਰਾ ਪੂਰਾ ਧਿਆਨ ਰੱਖਿਆ ਜਾਂਦਾ ਜੀ।
ਠੀਕ ਹੈ sir, thank you.
D G P Gaurav Yadav ਜਿਹੜੇ ਨੇ ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ, ਹਰ ਇੱਕ ਸਵਾਲ ਦਾ ਜਿਹੜਾ ਜਵਾਬ ਦਿੱਤਾ ਗਿਆ। ਤਾਂ ਡੀਜੀ ਗੌਰਵ ਯਾਦਵ ਜਿਹੜੇ ਨੇ ਇੱਥੋਂ ਜਾਂਦੇ ਹੋਏ ਨਜ਼ਰ ਆਏ ਨੇ। ਬਿਲਕੁਲ ਤਸਵੀਰਾਂ ਦੇ ਵਿੱਚ ਵੀਆਈਪੀ ਮੂਵਮੈਂਟ ਨੂੰ ਲੈ ਕੇ ਸਵਾਲ ਕੀਤਾ ਗਿਆ ਕਿ ਸੰਗਤ ਜਿਹੜੀ ਹੈ ਉਹ ਉਸ ਨੂੰ ਦਿੱਕਤ ਹੁੰਦੀ ਹੈ, ਤਾਂ ਤਮਾਮ ਉਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ ਪੰਜਾਬ ਪੁਲਿਸ ਇੱਕ ਦੋਸਤ ਦਾ ਰੋਲ ਅਦਾ ਕਰ ਰਹੀ ਹੈ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੁੰਦੀ ਹੈ। ਪਰ ਉਸ ਤੋਂ ਬਾਅਦ ਦੇਖਿਆ ਜਾਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਹਰ ਸਾਲ ਇੱਥੇ ਜਿਹੜਾ ਨਤਮਸਤਕ ਹੋਣ ਦੇ ਲਈ ਆਉਂਦਾ ਹਾਂ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਨੂੰ ਨਮਨ ਕਰਕੇ ਜਾ ਰਹੇ ਨੇ। ਕੈਮਰਾ ਪਰਸਨ ਗੁਲਸ਼ਨ ਗਗਨ ਸ਼ੁਕਲਾ, daily post Punjabi. ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਤੁਹਾਨੂੰ ਡੀਜੀਪੀ ਗੌਰਵ ਯਾਦਵ ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਡੀਜੀਪੀ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ ਸਰ? ਦੀਆਂ ਤਸਵੀਰਾਂ ਨੇ, ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਦੇ ਲਈ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਖਾਸ ਤੌਰ ਤੇ ਪਹੁੰਚੇ ਨੇ। ਤਾਂ Daily Post Punjabi ਤੇ ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਨਤਮਸਤਕ ਹੋਣ ਦੇ ਲਈ ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤਾਂ ਦੇਖੋ ਤਸਵੀਰਾਂ, ਪੰਜਾਬ ਪੁਲਿਸ ਦੇ ਡੀਜੀਪੀ ਨੇ ਗੌਰਵ ਯਾਦਵ। ਤਾਂ ਕੜਾਹ ਪ੍ਰਸ਼ਾਦ ਜਿਹੜਾ ਉਹ ਗ੍ਰਹਿਣ ਕੀਤਾ ਜਾ ਰਿਹਾ ਹੈ, ਦੇਖ ਸਕਦੇ ਹੋ। ਤਾਂ ਗੌਰਵ ਯਾਦਵ ਜਿਹੜੇ ਨੇ ਡੀਜੀ ਪੰਜਾਬ ਦੇ ਉਹ ਇਸ ਵੇਲੇ ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਪਹੁੰਚੇ ਨੇ ਸ਼ਹੀਦਾਂ ਨੂੰ ਨਮਨ ਕਰਨ ਦੇ ਲਈ। ਪੰਜਾਬ ਪੁਲਿਸ ਦੇ ਮੁਖੀ ਨੇ ਡੀਜੀਪੀ ਗੌਰਵ ਯਾਦਵ ਇਸ ਵੇਲੇ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਸਿੱਧੀਆਂ ਤਸਵੀਰਾਂ ਨੇ, ਗੁਲਸ਼ਨ ਤਸਵੀਰਾਂ ਦਿਖਾਓ। ਹਾਂ, ਤਾਂ ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਤਸਵੀਰਾਂ 'ਚ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਿਹੜੇ ਨੇ ਉਹ ਸ਼ਹੀਦਾਂ ਦੀ ਧਰਤੀ ਨਤਮਸਤਕ ਹੋਏ ਨੇ।
ਆਜੋ ਭੁੱਲਰ ਸਾਹਿਬ, ਆਜੋ।
ਰਾਮ ਰਾਮ ਨਾਲ, ਕੋਈ ਗੱਲ ਕੋਈ ਗੱਲ ਨਹੀਂ, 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 ਕੋਈ ਗੱਲ ਨਹੀਂ।
ਹਾਂਜੀ ਸਰ, ਇਸ ਧਰਤੀ ਬਾਰੇ ਕੀ ਕਹਿਣਾ?
ਅੱਜ ਮੈਂ ਇੱਥੇ ਸ਼ਹੀਦੀ ਜੋੜ ਮੇਲੇ ਤੇ ਮੈਂ ਅ, ਮੱਥਾ ਟੇਕ ਕੇ ਜਿਹੜਾ ਤੇ ਨਾਲੇ ਸਿਕਿਉਰਿਟੀ ਅਰੇਂਜਮੈਂਟਸ ਦਾ ਰਿਵਿਊ ਕੀਤਾ ਸੀਗਾ, ਤੇ ਅਸੀਂ ਟ੍ਰੈਫਿਕ ਤੇ ਸਿਕਿਉਰਿਟੀ ਦਾ ਪ੍ਰਬੰਧ ਇਸ ਤਰੀਕੇ ਨਾਲ ਕੀਤਾ ਹੈ ਤਾਂ ਕਿ ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਪੁਲਿਸ ਇੱਕ ਫਰੈਂਡ ਦੇ ਤੌਰ ਤੇ ਲੋਕਾਂ ਨੂੰ ਫੈਸਿਲਿਟੇਟ ਕਰਾਵੇ ਜੀ।
ਸਰ, ਇੱਥੇ ਕਿੰਨੀ ਕੁ ਫੋਰਸ ਜਿਹੜੇ ਡਿਪਲੋਏ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਅਰੇਂਜਮੈਂਟਸ ਜਿਹੜੇ ਨੇ ਕੀਤੇ ਗਏ ਨੇ?
ਇੱਥੇ ਤਕਰੀਬਨ ਦੋ ਹਜ਼ਾਰ ਚਾਰ ਹਜ਼ਾਰ ਦੀ ਫੋਰਸ ਡਿਪਲੋਏ ਕੀਤੀ ਗਈ ਹੈ ਤੇ ਡੀਆਈਜੀ ਸਾਹਿਬ ਦੀ ਕਮਾਂਡ ਹੇਠ ਡੇ ਐਂਡ ਨਾਈਟ ਸ਼ਿਫਟਾਂ ਬਣਾ ਕੇ ਅਸੀਂ ਵਨ ਵੇ ਵੀ ਟ੍ਰੈਫਿਕ ਕੀਤੀ ਹੈ।
ਚਾਰ ਹਜ਼ਾਰ।
ਅਸੀਂ ਡਿਫਰੈਂਟ ਸੈਕਟਰਸ ਬਣਾ ਕੇ ਸੀਸੀਟੀਵੀ ਕਵਰੇਜ ਦੇ ਥਰੂ ਤਾਂ ਕਿ ਚੱਪੇ ਚੱਪੇ ਤੇ ਨਿਗਰਾਨੀ ਰੱਖੀ ਜਾ ਰਹੀ ਹੈ।
ਇੱਕ ਸਰ, ਖਾਸ ਤੌਰ ਤੇ ਇਨੀ ਦਿਨੀ ਨਾ ਵੀਆਈਪੀਜ਼ ਦੇ ਕਾਫੀ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਇੱਥੇ। ਲੋਕ ਇਹ ਚੀਜ਼ ਕਹਿੰਦੇ ਆ ਕਿ ਵੀਆਈਪੀਜ਼ ਦੇ ਲਈ ਜਦੋਂ ਤੁਹਾਡਾ ਰੂਟ ਪਲਾਨ ਲੱਗਦਾ ਹੈ, ਉਸ ਮੌਕੇ ਤੇ ਲੋਕਾਂ ਨੂੰ, ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ। ਉਹ ਕਹਿੰਦੇ ਵੀ ਕੋਈ ਇੱਕ ਦਿਨ ਨਿਰਧਾਰਤ ਕੀਤਾ ਜਾਵੇ, ਉਸ ਮੌਕੇ ਤੇ ਵੀਆਈਪੀ ਆ ਕੇ ਇੱਥੇ ਮੱਥਾ ਟੇਕ ਸਕਣ।
ਨਹੀਂ, ਅਸੀਂ ਤੇ ਬਹੁਤ ਇਸ ਵਾਰੀ ਪਲੈਨਿੰਗ ਕੀਤੀ ਹੈ ਕਿ ਵੀਆਈਪੀਜ਼ ਕਰਕੇ ਸੰਗਤ ਨੂੰ ਦਿੱਕਤ ਨਾ ਆਵੇ ਤੇ ਉਹਨਾਂ ਦੀ ਇੱਕ ਸੈਗਰੀਗੇਸ਼ਨ ਕੀਤੀ ਹੈਗੀ ਕਿ ਡਿਫਰੈਂਟ ਰੂਟ ਤੋਂ ਲੈ ਕੇ ਆਇਆ ਜਾਵੇ ਤਾਂ ਕਿ ਅਸੀਂ।